ਹਾਂਜੀ, ਇੱਕ ਆਪਾਂ ਤੁਹਾਨੂੰ ਐਸੀ ਵੀਡੀਓ ਦਿਖਾਉਣ ਜਾ ਰਹੇ ਹਾਂ ਜਿਹਦੇ ਵਿੱਚ ਸਾਡੇ ਸਿੱਖ ਨੌਜਵਾਨ ਜਿਨ੍ਹਾਂ ਦੇ ਉੱਤੇ ਸਿਰਾਂ ਤੇ ਪੱਗਾਂ, ਕਿਉਂਕਿ ਆਪਾਂ ਪੱਗ ਦੀ ਤਾਂ ਬਹੁਤ ਇੱਜ਼ਤ ਕਰਦੇ ਹਾਂ, ਪਰ ਆਪਾਂ ਪੱਗ ਨੂੰ ਨਹੀਂ ਮਾੜਾ ਕਹਿਣਾ ਚਾਹੁੰਦੇ, ਠੀਕ ਆ? ਪੱਗ ਨੂੰ ਨਹੀਂ ਮਾੜਾ ਕਹਿੰਦੇ, ਇਹ ਨੌਜਵਾਨਾਂ ਨੂੰ ਕਹਿਣੇ ਅਸੀਂ ਵੀ ਜਿਹੜੇ ਇਹ ਸਟੂਲੇ ਬਣੇ ਫਿਰਦੇ ਆ ਹੁਣ, ਕਿਉਂਕਿ ਜਿਹੜੇ ਲੌਂਡੇ ਹੈਗੇ, ਲੌਂਡਿਆਂ ਨੂੰ ਟੈਂਪੂ ਕਿਹਾ ਜਾਂਦਾ, ਲੌਂਡੇ ਕਿਹਾ ਜਾਂਦਾ ਤੇ ਹੋਰ ਵੀ ਕਈ ਤਰੀਕੇ ਦੇ ਸ਼ਬਦ ਵਰਤੇ ਜਾਂਦੇ ਆ। ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ ਆ ਵੀ ਕਰਤੂਤਾਂ ਕੀ ਕਰਦੇ ਆ ਇਹ, ਤੇ ਤੁਹਾਨੂੰ ਦੋ ਤਰ੍ਹਾਂ ਦੇ ਚੈਨਲਾਂ ਤੋਂ ਵੀਡੀਓ ਦਿਖਾਵਾਂਗੇ। ਇੱਕ ਜੋ ਮਾਨ ਸਿੰਘ ਖਾਰਾ ਵਕੀਲ ਆ, ਉਹ ਵੀ ਉਹਨਾਂ ਨੇ ਕੀ ਸਵਾਲ ਉੱਠੇ ਇਹਨਾਂ ਤੇ, ਤੇ ਜਿਹੜੇ ਇੱਕ ਪੱਤਰਕਾਰ ਹੋਰ ਆ ਕੋਈ, ਉਹਨਾਂ ਦੇ ਕੀ ਸਵਾਲ ਆ। ਪਹਿਲਾਂ ਤੁਹਾਨੂੰ ਵੀਡੀਓ ਦਿਖਾਉਣੇ ਆ, ਬਾਅਦ ਦੇ ਵਿੱਚ ਕਰਦੇ ਆ ਅਗਲੇ ਵਿਚਾਰ ਸਾਂਝੇ। ਪਹਿਲਾਂ ਵੀਡੀਓ ਸੁਣਾਉਣੇ ਆ ਤੁਹਾਨੂੰ, ਤੁਹਾਨੂੰ ਦਿਖਾਉਣੇ ਆ। ਪਹਿਲਾਂ ਪਹਿਲਾਂ ਮਾਨ ਸਿੰਘ ਖਾਰਾ ਦੀ ਦਿਖਾਉਣੇ ਆ ਤੁਹਾਨੂੰ ਵੀਡੀਓ।
ਆਉਣ ਵਾਲੇ ਸਮੇਂ ਤੁਹਾਨੂੰ ਕੀ ਸਾਬਤ ਕਰਨਾ ਚਾਹੁੰਦੇ ਨੇ? ਇਹ ਵਰਲਡ ਦੇ ਵਿੱਚੋਂ ਪੰਜਾਬ ਇਹੋ ਜਿਹਾ ਹੈ। ਅੰਮ੍ਰਿਤਸਰ ਦੇ ਵਿੱਚ ਸਿੱਖ ਮੁੰਡੇ ਜੱਫੀਆਂ ਪਾ ਰਹੇ ਨੇ, ਕੀ ਦਿਖਾ ਰਹੇ ਨੇ ਸਾਨੂੰ? ਉਹ ਸੂਰਮਿਆਂ ਦੀ ਧਰਤੀ ਜਿਹੜੇ ਕਿਸੇ ਦਿਨ ਕਸੂਰ ਨੂੰ ਠੱਲ ਪਾਉਂਦੇ ਸੀ, ਜਿਹੜੇ ਅਫਗਾਨ ਨੂੰ ਠੱਲ ਪਾਉਂਦੇ ਸੀ, ਉਹ ਅੱਜ ਦਾੜੀਆਂ ਛੱਡ ਕੇ ਪੱਗਾਂ ਬੰਨ ਕੇ ਇਹ ਕੰਮਾਂ ਤੇ ਤੁਰ ਪਏ ਨੇ। ਨਾ ਕਿੱਡੀ ਲਾਹਨਤ ਆ ਪੰਜਾਬ ਲਈ, ਇੱਕ ਪੰਜਾਬ ਦੇ ਬੰਦੇ ਹੋਣ ਦੁੱਲੇ ਭੱਟੀ ਵਰਗੇ ਜਿਨ੍ਹਾਂ ਨੇ ਅਕਬਰ ਨੂੰ ਡਾਹ ਨਹੀਂ ਦਿੱਤੀ, ਤੇ ਅੱਜ ਉਹ ਕਿਹੜੇ ਕੰਮਾਂ ਤੇ ਪੈ ਗਏ ਨੇ। ਇਹਨਾਂ ਦਾ ਮੁੱਖ ਮੰਤਰੀ ਕਹਿੰਦਾ ਆਪਾਂ ਨਹੀਂ ਬੋਲਣਾ। ਉਹ ਕਿੱਥੋਂ ਬੋਲਣ? ਉਹ ਤਾਂ ਮਰੀ ਜ਼ਮੀਰ ਦੇ ਬੰਦੇ ਨੇ ਸਾਰੇ। ਕਿਸੇ ਨੇ ਰੋਲਾ ਪਾਇਆ? ਹੁਣ ਦੱਸੋ, ਜਦੋਂ ਪੰਜਾਬ ਨੂੰ ਰੋਲਾ ਪਾਉਣਾ ਹੈ ਤਾਂ ਉਹਨਾਂ ਨੂੰ ਅੱਤਵਾਦੀ ਬੋਲਣਗੇ। ਜਿਹੜੇ ਪੰਜਾਬ ਨੂੰ ਭੰਡ ਰਹੇ ਨੇ, ਪੰਜਾਬ ਦੇ ਸਿਰ 'ਚ ਖੇ ਪਾ ਰਹੇ ਨੇ, ਉਹਨਾਂ ਨੂੰ ਤੁਸੀਂ ਕਹਿੰਦੇ ਹੋ ਸਿਟੀਜ਼ਨ ਇਹਨੇ ਪੰਜਾਬ ਦੇ ਜਾਂ ਇੰਡੀਅਨ ਸਿਟੀਜ਼ਨ ਨੇ। ਇਹ ਬੰਦੇ ਬਹੁਤ ਵਧੀਆ ਨੇ। ਹੁਣ ਕੱਲ ਨੂੰ ਚੱਲ ਕੇ ਜਥੇਬੰਦੀਆਂ ਫੇਰ ਉੱਠਣਗੀਆਂ, ਫੇਰ ਉਹਨਾਂ ਦੇ ਡਾਂਗ ਵਰੇਗੀ, ਫੇਰ ਗੋਲੀ ਚੱਲੇਗੀ।
ਅਬਦਾਲੀ ਨਾਲ ਲੜ ਕੇ ਲਈਆਂ ਨੇ, ਅੱਜ ਇਹ ਪੱਗਾਂ ਬੰਨ ਕੇ ਲੌਂਡਾਗਰਦੀਆਂ ਕਰਦੇ ਨੇ। ਜੇ ਲੌਂਡਾਗਰਦੀ ਕਰਨਾ ਪ੍ਰਾਈਡ ਵਾਲੀ ਗੱਲ ਆ ਤੇ ਪਰਮਿਸ਼ਨ ਮਿਲ ਸਕਦੀ ਆ, ਫਿਰ ਮਰਦਾਂ ਦੀ ਵੀ ਪਰੇਡ ਹੋਊਗੀ। ਫਿਰ ਅਸੀਂ ਵੀ ਤਾਂ ਦਸੀਏ ਆਪਣੀਆਂ ਨਸਲਾਂ ਨੂੰ, ਫਿਰ ਘੋੜੇ ਵੀ ਹੋਣਗੇ, ਬਾਣੇ ਵੀ ਹੋਣਗੇ, ਹਾਥੀ ਵੀ ਹੋਣਗੇ, ਹਨਾ? ਫਿਰ ਅਸੀਂ ਵੀ ਤਾਂ ਮਰਦਾਂ ਵਾਲੀ ਇੱਕ ਪਰੇਡ ਕਰੀਏ। ਕਿ ਜੇ ਇਹ ਪਰੇਡ ਉਦਣ ਹੋ ਗਈ ਤੇ ਸਰਦਾਰਾਂ ਦੀਆਂ ਮੁੱਛਾਂ ਨੂੰ ਤੇ ਹਿੰਦੂਆਂ ਦੀਆਂ ਬੋਦੀਆਂ ਨੂੰ ਇਹਨਾਂ ਨੇ ਹੱਥ ਲਾ ਦੇਣਾ ਉਦਣ। ਪ੍ਰਸ਼ਾਸਨ ਤੋਂ ਸਿੱਧੇ ਹੁੰਦੇ ਆ ਠੀਕ ਆ, ਨਹੀਂ ਖਾਲਸਾ ਤਾਂ ਸਿੱਧਾ ਕਰਨਾ ਜਾਣਦਾ, ਵੱਧ ਤੋਂ ਵੱਧ ਕੀ ਆ, ਪਰਚੇ ਹੋਣਗੇ। ਇੱਥੇ ਚੰਡੀਗੜ੍ਹ 'ਚ ਵੀ ਮੈਨੂੰ ਪਤਾ ਲੱਗਿਆ ਕਿ ਚੰਡੀਗੜ੍ਹ 'ਚ ਵੀ ਕਰ ਗਏ ਨੇ ਇਹ। ਮੈਂ ਸ਼ਾਇਦ ਉਸ ਟਾਈਮ ਇੱਥੇ ਨਹੀਂ ਸੀਗਾ, ਜੇ ਹੁੰਦੇ ਤਾਂ ਇਹਨਾਂ ਦੀ ਛਿੱਤਰ ਪਰੇਡ ਇੱਥੇ ਹੀ ਹੋ ਜਾਂਦੀ।
ਛਿੱਤਰ ਪਰੇਡ ਦੇ ਸ਼ਬਦ ਵਰਤਿਆ।
ਹਾਂ ਬਿਲਕੁਲ, ਬਿਲਕੁਲ ਹੋਣੀ ਚਾਹੀਦੀ ਆ,
ਹੁਣ ਅੰਮ੍ਰਿਤਸਰ ਅੰਮ੍ਰਿਤਸਰ ਤੁਸੀਂ ਕਹਿੰਦੇ ਹੋ ਕਿ ਅਸੀਂ ਮਰਦਾਂ ਦੀ ਪਰੇਡ ਕਰਾਂਗੇ, ਕੀ ਇਹਨਾਂ ਦੀ ਛਿੱਤਰ ਪਰੇਡ ਕਰਨ ਜਾ ਰਹੇ ਹੋ?
ਬਿਲਕੁਲ। ਦੇਖੋ ਗੱਲ
ਉਹਨਾਂ ਨੂੰ ਤਾਂ ਕੁਦਰਤ ਨੇ ਜਿਵੇਂ ਮਹੰਤ ਬਣਾਇਆ।
ਚੱਲਦਾ, ਉਹਨਾਂ ਨੂੰ ਕੁਦਰਤ ਨੇ ਜਿਵੇਂ ਬਣਾਇਆ।
ਤੁਹਾਨੂੰ ਲੱਗਦਾ ਕਿ ਜਿਹੜੇ ਆਹ ਪ੍ਰਾਈਡ ਵਾਲੇ ਆ, ਇਹ ਇਹ ਪ੍ਰਾਈਡ ਵਾਲੇ ਇਹਨਾਂ ਨੂੰ ਕੁਦਰਤ ਨੇ ਬਣਾਇਆ,
ਇਹ ਤਾਂ ਸ਼ੌਕੀਆਂ ਨੇ, ਇਹ ਤਾਂ ਸ਼ੌਕੀਆਂ ਨੇ ਨਾ। ਉੱਥੇ ਪਤਾ ਨਹੀਂ ਕਾਹਦਾ ਸ਼ੌਕ ਹੈਗਾ ਇਹਨਾਂ ਨੂੰ।
ਇਹਨਾਂ ਨੂੰ ਕਾਹਦਾ ਸ਼ੌਂਕ?
ਇਹ ਇਹਨਾਂ ਨੇ ਪਰੇਡ ਕਿੱਥੇ ਰੱਖੀ ਹੈ? ਸ਼੍ਰੀ ਦਰਬਾਰ ਸਾਹਿਬ ਦੇ ਉਸ ਖਿੱਤੇ ਦੇ ਵਿੱਚ ਜਿੱਥੇ ਅਸੀਂ ਮੱਸੇ ਰੰਗੜ ਦਾ ਸਿਰ ਵੱਢਿਆ, ਖਿੱਦੋ ਬਣਾਈ ਆ ਮੱਸੇ ਰੰਗੜ ਦੇ ਸਿਰ ਦੀ। ਇਹ ਖੁਸਰੇ ਉੱਥੇ ਆ ਕੇ ਪ੍ਰਾਈਡ ਪਰੇਡ ਕਰ ਰਹੇ ਨੇ। ਕਾਹਦਾ ਮਾਣ ਆ ਬਈ? ਵੀ ਖੁਸਰੇ ਹੋਣ ਚ ਪ੍ਰਾਈਡ ਹੁੰਦਾ, ਸਟੂਲੇ ਹੋਣ ਚ ਪ੍ਰਾਈਡ ਹੁੰਦਾ, ਇਹ ਮੈਸੇਜ ਦੇਣਾ ਇਹਨਾਂ ਨੇ। ਤੇ ਇਹਨਾਂ ਨੂੰ ਕਿਹੜੇ ਅਫਸਰ ਨੇ ਪਰਮਿਸ਼ਨ ਦਿੱਤੀ ਹੈ?
ਵਰਲਡ ਵਾਰ ਥ੍ਰੀ ਵਾਲੇ ਹਾਲਾਤ ਬਣ ਰਹੇ ਨੇ ਇਹ।
ਹਾਂਜੀ, ਤੇ ਇਹ ਆਪਣੇ ਇਹ ਪੱਤਰਕਾਰ ਦੇ ਸਵਾਲ ਆ ਜੋ ਪੁੱਛ ਰਹੇ ਆ ਉਹਨਾਂ ਨੂੰ, ਤੇ ਹੁਣ ਜਿਹੜੇ ਇੱਕ ਮਾਨ ਸਿੰਘ ਖਾਰਾ ਵਕੀਲ ਆ ਉਹਨਾਂ ਦੇ ਵੀ ਸਵਾਲ ਆ। ਪਰ ਜਿਹੜੇ ਹੁਣ ਮੈਂ ਤੁਹਾਨੂੰ ਇਹੀ ਦੱਸਣ ਜਾ ਰਿਹਾ ਵੀ ਸਾਡੀ ਸੂਰਵੀਰਾਂ ਦੀ ਧਰਤੀ, ਯੋਧਿਆਂ ਦੀ ਧਰਤੀ, ਕੁਰਬਾਨੀਆਂ ਦੀ ਧਰਤੀ, ਕੁਰਬਾਨੀਆਂ ਦੇਣ ਵਾਲੇ ਯੋਧੇ ਕਿੱਥੇ ਚਲੇ ਗਏ? ਤਾਂ ਜਿਨ੍ਹਾਂ ਹੁਣ ਪਹਿਲੀ ਗੱਲ ਕਰੀਏ ਆਪਾਂ, ਜੇ ਹਰੀ ਸਿੰਘ ਨਲੂਆ ਜਿਹਨੇ ਸ਼ੇਰ ਦਾ ਜਬਾੜਾ ਪਾੜਿਆ ਸੀਗਾ, ਆ ਹੁਣ ਵਾਲੇ ਤਾਂ ਕੁੱਤਾ ਹੋਵੇ ਗਲੀ 'ਚ ਤਾਂ ਕੁੱਤੇ ਤੋਂ ਡਰ ਕੇ ਭੱਜ ਲੈਂਦੇ ਆ, ਸ਼ੇਰ ਦਾ ਜਬਾੜਾ ਕਿੱਥੋਂ ਪਾੜ ਦੇਣਗੇ? ਤੇ ਦੂਜੇ ਨੰਬਰ ਗੱਲ ਕਰੀਏ ਜਿਹੜੇ ਮੇਕਅਪ ਕਰਕੇ ਤੇ ਇੱਕ ਵੱਡੇ ਵੱਡੇ ਵਾਲ ਕਰ ਰੱਖੇ ਆ ਬੁੜੀਆਂ ਵਾਲੇ ਪਾ ਕੇ ਲੀੜੇ, ਤੇ ਜਿਹੜੀ ਇਹ ਪਰੇਡ ਸੀਗੀ ਇਹ ਚੰਡੀਗੜ੍ਹ ਦੇ ਵਿੱਚ ਸੀ। ਹੁਣ ਗੱਲ ਇੰਨੀ ਕੁ ਆ, ਜੇ ਕਿਤੇ ਉੱਤੇ ਖਾਲਸਾ ਪੰਥ ਪਹੁੰਚ ਜਾਂਦਾ ਇਸ ਪਰੇਡ ਤੇ ਤਾਂ ਇਹਨਾਂ ਦੇ ਮੈਂ ਕਹਿਣਾ ਛਿੱਤਰ ਪਰੇਡ ਹੋਣੀ ਸੀ, ਜਿਵੇਂ ਬਾਈ ਦਾ ਕਹਿਣਾ ਜੋ ਪੱਤਰਕਾਰ ਆ। ਤਾਂ ਹੁਣ ਗੱਲ ਇੰਨੀ ਕੁ ਆ ਵੀ ਦੇਖੋ ਜਿਹੜੇ ਹੁਣ ਇਹ ਸਾਡੇ ਬੱਚੇ ਪੜ੍ਹਦੇ ਆ ਸਕੂਲਾਂ 'ਚ, ਇੱਕ ਆਪਾਂ ਮੈਸੇਜ ਦੇਣਾ ਚਾਹੁੰਦੇ ਆ ਤੁਹਾਨੂੰ ਵੀਡੀਓ ਰਾਹੀਂ ਵੀ ਚਾਹੇ ਮੁੰਡਾ ਚਾਹੇ ਕੁੜੀ ਆ, ਉਹਨੂੰ ਪਹਿਲਾ ਨੰਬਰ ਜਦੋਂ ਸਕੂਲ 'ਚੋਂ ਆਉਂਦੇ ਆ ਉਦੋਂ ਪੁੱਛੋ ਵੀ ਤੁਹਾਡੇ ਨਾਲ ਕੋਈ ਗਲਤ ਹਰਕਤ ਸਕੂਲ 'ਚ ਤਾਂ ਨਹੀਂ ਹੁੰਦੀ, ਜਾਂ ਕੋਈ ਟੀਚਰ ਜਾਂ ਕੋਈ ਕੋਈ ਵੀ ਤੁਹਾਡੇ ਨਾਲ ਹਰਕਤ ਗਲਤ ਤਾਂ ਨਹੀਂ ਹੁੰਦੀ, ਜਾਂ ਕੋਈ ਮਾਸਟਰ ਗਲਤ ਹਰਕਤ ਕਰਦਾ। ਮੁੰਡੇ ਨੂੰ ਵੀ ਪੁੱਛੋ ਵੀ ਕੋਈ ਤੁਹਾਡੇ ਨਾਲ ਰਸਤੇ 'ਚ ਕੋਈ ਕੋਈ ਗਲਤ ਹਰਕਤ ਕਰਦਾ ਜਾਂ ਤੁਹਾਡੇ ਨਾਲ ਸਕੂਲ 'ਚ, ਤੇ ਜਾਂ ਜਦੋਂ ਸਾਡੇ ਬੱਚੇ ਜਾਂਦੇ ਆ ਉਦੋਂ ਨਿਗਾਹ ਪੂਰੀ ਹੋਣੀ ਚਾਹੀਦੀ ਹੈ ਬੱਚੇ ਦੀ। ਉਹਨੂੰ ਪੁੱਛ ਦੱਸ ਕਰੋ ਵੀ ਕੋਈ ਤੁਹਾਡੇ ਹੱਥ ਪੱਲਾ ਤਾਂ ਨਹੀਂ ਲਾਉਂਦਾ ਕੋਈ ਮਾਸਟਰ, ਜਾਂ ਕੁੜੀ ਨੂੰ ਪੁੱਛੋ ਵੀ ਕੋਈ ਗਲਤ ਹਰਕਤ ਤਾਂ ਨਹੀਂ ਕਰਦਾ ਬੱਚਿਆਂ ਨਾਲ। ਇਹ ਜ਼ਰੂਰ ਪੁੱਛਣਾ ਚਾਹੀਦਾ ਤੇ ਬੱਚਿਆਂ ਨੂੰ ਇੱਕ ਇੰਨੀ ਕੁ ਸਿੱਖ ਜ਼ਰੂਰ ਦਿਓ, ਜੇ ਕੋਈ ਅੱਗੋਂ ਕੋਈ ਗਲਤ ਹਰਕਤ ਕਰਦਾ ਤਾਂ ਘਰੇ ਆ ਕੇ ਦੱਸੋ, ਤੇ ਨਹੀਂ ਉਹਨੂੰ ਐਨ ਮੋੜੇ ਮੌਕੇ ਤੇ ਉਹਦੇ ਉਹਨੂੰ ਜਵਾਬ ਦਿਓ। ਇਹ ਬੱਚਿਆਂ ਨੂੰ ਸਿਖਾ ਕੇ ਰੱਖੋ, ਜੇ ਕੋਈ ਗਲਤ ਹਰਕਤ ਕਰਦਾ ਤਾਂ ਉਹਦੇ ਜਾਂ ਤਾਂ ਹਰਕਤ ਉਹਦੀ ਘਰੇ ਦੱਸੋ, ਤੇ ਨਹੀਂ ਉਹਨੂੰ ਦੱਸੋ ਵੀ ਉਹਨੂੰ ਅੰਜਾਮ ਦਿਓ ਥਾਂ ਤੇ ਉਹਦੇ ਥੱਪੜ ਮਾਰੋ ਮੂੰਹ ਤੇ ਜਿਹੜਾ ਕੋਈ ਗਲਤ ਹਰਕਤ ਕਰਦਾ ਤੁਹਾਡੇ ਨਾਲ। ਇਹ ਬੱਚਿਆਂ ਨੂੰ ਵੀ ਸਿੱਖਿਆ ਦਿਓ, ਚਾਹੇ ਕੋਈ ਕੁੜੀ ਹੈ ਚਾਹੇ ਕੋਈ ਮੁੰਡਾ, ਕਿਉਂਕਿ ਸਕੂਲਾਂ ਦੇ ਵਿੱਚ ਅਕਸਰ ਆਪਾਂ ਦੇਖਦੇ ਹਾਂ ਕਈ ਸਕੂਲਾਂ 'ਚੋਂ ਤਾਂ ਕੁੜੀਆਂ ਵੀ ਭੱਜੀਆਂ, ਕਿਉਂਕਿ ਮਾਂ ਪਿਓ ਨੂੰ ਹੁੰਦਾ ਵੀ ਸਕੂਲ ਗਈ ਆ ਕੁੜੀ, ਤੇ ਸਟੂ ਮੰਨ ਕੇ ਚਲੋ ਆਪਾਂ ਕਹਿੰਦੇ ਹਾਂ ਵੀ ਜਦੋਂ ਕਿਤੇ ਟਿਊਸ਼ਨ ਜਾਂਦੇ ਆ ਉਦੋਂ ਵੀ ਕਈ ਬੱਚੇ ਭੱਜ ਜਾਂਦੇ। ਤੇ ਮੈਂ ਇਹੀ ਕਹਿਣਾ ਚਾਹੁੰਦਾ ਵੀ ਸਾਡੇ ਕੁੜੀਆਂ ਮੁੰਡਿਆਂ ਨੂੰ ਸਕੂਲ 'ਚ ਜਦੋਂ ਆਉਂਦੇ ਆ ਜਾਂ ਜਾਂਦੇ ਆ ਪੁੱਛਣਾ ਪੁੱਛਿਆ ਕਰੋ ਵੀ ਕੋਈ ਗਲਤ ਹਰਕਤ ਤਾਂ ਨਹੀਂ ਕਰਦਾ ਤੁਹਾਡੇ ਨਾਲ ਕੋਈ। ਇਹ ਸਿੰਘ ਸਾਡੇ ਲੱਖਾ ਸਿੰਘ ਸਿਧਾਣਾ ਦੇ ਵੀ ਇਹ ਕਈ ਸਵਾਲ ਉਹਨਾਂ ਨੇ ਵੀ ਦੱਸਿਆ, ਪਰ ਜੋ ਅਸੀਂ ਵੀ ਤੁਹਾਨੂੰ ਇਹ ਦੱਸਣ ਜਾ ਰਹੇ ਹਾਂ ਕਿਉਂਕਿ ਜਿਹੜਾ ਇਹ ਮੇਲਾ ਲੱਗਣ ਜਾ ਰਿਹਾ ਸੀ ਹੁਣ ਸਟੂਲਿਆਂ ਦਾ, ਜਿਨ੍ਹਾਂ ਨੂੰ ਲੌਂਡੇ ਕਿਹਾ ਜਾਂਦਾ ਤੇ ਇੱਕ ਸਟੂਲੇ ਵੀ ਕਿਹਾ ਜਾਂਦਾ, ਹੋਰ ਵੀ ਕੀ ਸਵਾਲ ਉੱਠਦੇ ਆ ਇਹਨਾਂ ਤੇ। ਹੁਣ ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ ਬਾਈ, ਖਾਸ ਕਰਕੇ ਪੰਜਾਬ ਦੇ ਵਿੱਚ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਇਹ ਮੈਸੇਜ ਜ਼ਰੂਰ ਤੁਹਾਡੇ ਤੱਕ ਪਹੁੰਚਾਉਣਾ ਸੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।